ਮੈਂ ਕਰਨ ਕੀ ਡਿਆ ਹੈ? ਹੈਂ, ਇਹ ਮੇਰੀਆਂ ਡੇਲਿਆਂ ਵੱਲ ਵੇਖੀ ਜਾਣ ਡਿਆ ਵਾਂ, ਮਰਨਾ ਹੀ ਡੁੱਬ ਕੇ।
ਸੋਹਣੇ ਬੜੇ ਆ।
ਹੁਣ ਸੋਹਣੀ ਬੜੀ ਤੇ ਹੁਣ ਫਿਰ ਮੈਂ ਕੀ ਕਰਾਂ? ਫਿਰ ਮੇਰੇ ਮੰਮੀ ਡੈਡੀ ਨੂੰ ਪੁੱਛ ਜਾ ਕੇ, ਜਿਨ੍ਹਾਂ ਨੇ ਮੈਨੂੰ ਏਡੀ ਸੋਹਣੀ ਬਣਾਇਆ ਵਾ। ਕੋਈ ਵੀ ਜੇ ਡਾਇਰੈਕਟਰ ਪ੍ਰੋਡਿਊਸਰ ਦੇਖ ਰਿਹਾ ਨਾ, ਤੇ ਪਲੀਜ਼ ਰਾਈਟਰਸ ਇਸ ਚੀਜ਼ 'ਤੇ ਗੌਰ ਫਰਮਾਨ ਕਿ ਮੈਂ ਇੱਕ ਕਾਮੇਡੀਅਨ ਦਾ ਧੱਬਾ ਨਹੀਂ ਲਗਵਾਉਣਾ ਚਾਹੁੰਦੀ। ਮੈਂ ਇੱਕ ਐਕਟਰੈਸ ਹਾਂ, ਮੈਂ ਹਰ ਇੱਕ ਤਰ੍ਹਾਂ ਦਾ ਕਰੈਕਟਰ ਕਰ।
ਸ਼ੈਤਾ ਸ਼ੈਤਾਨ ਸੀਗੇ ਕਿ ਗਲਤੀ ਸੀ?
ਨਹੀਂ, ਮਤਲਬ ਵੈਸੇ ਹੀ ਸ਼ਰਾਰਤਾਂ, ਮਤਲਬ ਮੇਰੇ ਮੇਰੇ ਮਤਲਬ ਮੰਮੀ ਨੇ ਮੰਮੀ ਨੇ ਮੇਰਾ ਨਾਮ ਪਾਇਆ ਹੁੰਦਾ ਸੀ ਕਿ ਤੜਫਨੀ ਮਿੱਟੀ ਲੱਗੀ ਹੋਈ ਇਹਨੂੰ, ਤੜਫਨੀ ਮਿੱਟੀ। ਹਾਂ, ਵੀ ਹਰ ਵੇਲੇ ਤੜਫਦੀ ਰਹਿਣਾ, ਤੜਫਦੀ ਰਹਿਣਾ, ਕੰਡੇ ਲੱਗੇ ਹੋਏ ਹੈ ਕਿ ਮਤਲਬ ਕਿ ਤੜਫ ਤੜਫ ਕੇ ਜਿਸ ਤਰ੍ਹਾਂ ਮਤਲਬ ਡਾਂਸ। ਜੇ ਮੈਂ ਸੱਚੀ ਮੈਂ ਮਤਲਬ ਪਹਿਲੇ ਬਚਪਨ 'ਚ ਸਭ ਤੋਂ ਪਹਿਲੇ ਮੇਰਾ ਪੈਸ਼ਨ ਸੀ ਡਾਂਸ। ਇਹ ਜਿੱਦਾਂ ਮੇਰਾ ਭੂਆ, ਚਾਚੇ, ਤਾਏ, ਉਹ ਸਾਰੇ ਗਾ ਰਹੇ ਸੀਗੇ ਅਤੇ ਵਿੱਚੋਂ ਜਿੱਦਾਂ ਮੈਂ ਵੀ ਛੋਟੀ ਜਿਹੀ ਨੇ ਹੈ ਨਾ ਗਾਣਾ ਗਾ ਤਾ ਅਤੇ ਸਾਰੇ ਇੱਦਾਂ ਹੱਸੇ ਕਿ ਜਿੱਦਾਂ ਨਾ ਮੈਂ ਕੋਈ ਵੱਖਰਾ ਹੀ ਕੋਈ ਰਾਗ ਕੱਢ ਦਿੱਤਾ ਹੋਵੇ। ਅਤੇ ਮੈਨੂੰ ਉਹ ਫਿਰ ਉਹ ਗੱਲ ਦਿਲ 'ਤੇ ਇੰਨੀ ਲੱਗੀ ਨਾ, ਮੈਂ ਕਿਹਾ ਅੱਛਾ ਵੀ ਸਾਰੇ ਇੱਦਾਂ ਹੱਸੇ ਕਿ ਮੈਂ ਜਿੱਦਾਂ ਨੀਟੂ ਸ਼ਟਰਾਂ ਵਾਲੇ ਵਾਂਗੂ ਗਾ ਤਾ ਹੋਵੇ। ਵੇ ਮੈਂ ਸਾਰੇ ਘੁੰਮ ਕੇ ਵੇਖਿਆ, ਅਮਰੀਕਾ, ਰੂਸ, ਮਲੇਸ਼ੀਆ, ਨਾ ਕਿਤੇ ਵੀ ਕੋਈ ਫਰਕ ਸੀ, ਹਰ ਕਿਸੇ ਦੀ ਕੋਈ ਸ਼ਰਤ ਸੀ। ਕੋਈ ਮੰਗਦਾ ਮੇਰਾ ਸੀ ਸਮਾਂ, ਕੋਈ ਹੁੰਦਾ ਸੂਰਤ ਤੇ ਫਿਦਾ, ਕੋਈ ਮੰਗਦਾ ਮੇਰੀ ਸੀ ਵਫਾ, ਨਾ ਮੰਗਦਾ ਮੇਰੀਆਂ ਬਲਾਂ, ਕੀ ਤੇਰੇ ਬਿਨ ਹੋਰ ਨਾ ਕਿਸੇ ਮੰਗਣੀ ਮੇਰੀਆਂ ਬਲਾਂ।
ਅੱਜ ਤਾਂ ਮਜ਼ਾ ਆਉਣ ਵਾਲਾ, ਵੈਸੇ ਅੱਗੇ ਵੀ ਮਜ਼ਾ ਆਉਂਦਾ ਆਰਟਿਸਟਾਂ ਨਾਲ ਗੱਲਬਾਤ ਕਰਕੇ, ਪਰ ਜਿਨ੍ਹਾਂ ਨਾਲ ਅੱਜ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ, ਉਹਨਾਂ ਦਾ ਨਾਮ ਵੀ ਨੇਹਾ ਹੈ ਤੇ ਅਸੀਂ ਇੱਕੋ ਇਲਾਕੇ ਦੇ ਵੱਸਦੇ ਆ। ਕੀ ਹਾਲ ਚਾਲ ਹੈ ਮੈਮ?
ਬਹੁਤ ਘੈਂਟ, ਸੋਹਣੇ ਸੁਨੱਖੇ, ਤੁਸੀਂ ਦੱਸੋ ਕਿੱਦਾਂ?
ਅਸੀਂ ਵੀ ਸੋਹਣੇ ਸੁਨੱਖੇ। ਅੱਛਾ, ਸ਼ਿੰਦਾ ਸ਼ਿੰਦਾ ਨੋ ਪਾਪਾ, ਕਿਉਂਕਿ ਤੁਹਾਨੂੰ ਕਾਹਲੀ ਬਹੁਤ ਹੈ ਜਾਣ ਦੀ, ਹੁਣ ਇਸ ਵੇਲੇ ਤੁਸੀਂ ਜਾਣਾ ਹੈ ਨਾ, ਬੜਾ ਹੀ ਕੱਟ ਟੂ ਕੱਟ ਰੱਖਦੇ ਹਾਂ ਗੱਲਬਾਤ।
ਹਾਂਜੀ।
ਸ਼ਿੰਦਾ ਸ਼ਿੰਦਾ ਨੋ ਪਾਪਾ, ਬੜੀ ਕੁੱਟ ਪੈ ਰਹੀ ਹੈ ਇੱਥੇ ਜਵਾਕਾਂ ਨੂੰ, ਤੁਸੀਂ ਵੀ ਮੈਂ ਵੇਖ ਰਹੀ ਹਾਂ ਭੱਜਦੇ ਪਏ ਹੋ ਬ- ਜਵਾਕਾਂ ਨੂੰ ਕੁੱਟਣ।
ਹੂੰ ਹੂੰ ਬਹੁਤ।
ਤੇ ਅਸਲ ਜ਼ਿੰਦਗੀ ਦੇ ਵਿੱਚ ਆਪ ਕੁੱਟ ਖਾਧੀ ਜ਼ਿਆਦਾ ਕਿ ਕੁੱਟਦੇ ਰਹੇ?
ਮੈਂ ਕਿਹਾ ਨਾ ਜੀ ਨਾ, ਬਹੁਤ ਕੁੱਟ ਖਾਧੀ ਹੈ, ਬਹੁਤ ਹੀ ਕੁੱਟ ਖਾਧੀ ਹੈ ਅਤੇ ਅੱਛਾ ਲੱਗਾ ਮਤਲਬ ਕਿਸੇ ਨੂੰ ਕੁੱਟਣ 'ਚ। ਨਹੀਂ ਨਹੀਂ ਨਹੀਂ, ਸਗੋਂ ਤਰਸ ਆਇਆ ਕਿ ਮੈਂ ਕਿਹਾ ਹਾਏ ਹਾਏ ਯਾਰ, ਇੱਦਾਂ ਹੀ ਮੈਨੂੰ ਵੀ ਕੁੱਟ ਪੈਂਦੀ ਹੁੰਦੀ ਸੀ। ਮੇਰੇ ਵੀ ਕਿੰਨੇ ਮਾਂ ਬਾਪ ਜ਼ੁਲਮ ਕਰਦੇ ਸੀ ਮੇਰੇ 'ਤੇ, ਹਲੇ ਮੈਂ ਵੀ ਜ਼ੁਲਮ ਕਰਨ ਦੀ। ਪਰ ਚਲੋ ਕੁੱਟਣਾ ਨਹੀਂ ਚਾਹੀਦਾ, ਨਾ ਕੁੱਟਿਆ ਕਰੋ ਯਾਰ।
ਜ਼ੁਲਮੀ ਨਾ ਬਣਿਆ ਕਰੋ।
ਹਾਂ, ਜ਼ੁਲਮੀ ਨਹੀਂ, ਜ਼ੁਲਫੀ ਬਣਿਆ ਕਰੋ, ਪਰ ਜ਼ੁਲਮੀ ਨਾ ਬਣੋ।
ਅੱਛਾ, ਜਦੋਂ ਇਹ ਫਿਲਮ ਤੁਹਾਡੇ ਕੋਲ ਆਫਰ ਹੁੰਦੀ ਹੈ ਤੇ ਇੱਕ ਚ- ਚਲੋ ਫਿਲਮ ਦੀ ਗੱਲ ਅਸੀਂ ਬਾਅਦ ਚ ਕਰਦੇ ਆ, ਪਰ ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗੀ ਕਿ ਨੇਹਾ, ਤੁਸੀਂ ਤੁਹਾਡੇ ਕੰਮ ਨੂੰ ਲੋਕੀ ਬਹੁਤ ਪਸੰਦ ਕਰਦੇ ਹੈ ਨਾ, ਖਾਸ ਕਰ ਤੁਹਾਡੇ ਜਿਹੜੇ ਕਾਮਿਕ ਰੋਲਸ ਆ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ, ਪਰ ਤੁਹਾਨੂੰ ਇਹ ਫੀਲ ਕਦੀ ਹੁੰਦਾ ਕਿ ਯਾਰ ਮੈਂ ਸਿਰਫ ਕਾਮੇਡੀ ਨਹੀਂ ਕਰਨ ਲਈ ਇੱਥੇ ਆਈ ਹਾਂ, ਮੈਨੂੰ ਹੋਰ ਕਰੈਕਟਰਸ ਵੀ ਦਵੋ, ਮੈਂ ਆਪਣਾ ਜਿਹੜਾ ਸਕਿੱਲ ਹੈਗੀ ਹੈ, ਮੇਰੀ ਜਿਹੜੀ ਕਰਾਫਟ ਹੈ, ਮੈਂ ਉਹ ਸਾਰਿਆਂ ਨੂੰ ਦਿਖਾ ਸਕਾਂ?
ਬਿਲਕੁਲ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਔਰ ਜਦੋਂ ਵੀ ਮੈਂ ਕਿਸੇ interview 'ਚ ਮੈਨੂੰ ਇੱਦਾਂ ਦਾ ਕੋਈ ਜੇਕਰ ਸਵਾਲ ਕਰੇ ਤੇ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਯਾਰ ਜੇ ਆਡੀਅੰਸ ਜਾਂ ਮੈਨੂੰ ਕੋਈ ਵੀ ਜੇ ਡਾਇਰੈਕਟਰ ਪ੍ਰੋਡਿਊਸਰ ਦੇਖ ਰਿਹਾ ਨਾ, ਤੇ ਪਲੀਜ਼ ਰਾਈਟਰਸ ਇਸ ਚੀਜ਼ 'ਤੇ ਗੌਰ ਫਰਮਾਨ ਕਿ ਮੈਂ ਇੱਕ ਕਾਮੇਡੀਅਨ ਦਾ ਧੱਬਾ ਨਹੀਂ ਲਗਵਾਉਣਾ ਚਾਹੁੰਦੀ। ਮੈਂ ਇੱਕ ਐਕਟਰੈਸ ਹਾਂ, ਮੈਂ ਹਰ ਇੱਕ ਤਰ੍ਹਾਂ ਦਾ ਕਰੈਕਟਰ ਕਰ ਸਕਦੀ ਹਾਂ ਅਤੇ ਮੈਨੂੰ ਅਗਰ ਕੁਛ ਵੈਂਪ ਟਾਈਪ ਰੋਲਸ ਜਾਂ ਕੁਛ, ਤਾਂ ਮੈਨੂੰ ਲੱਗਦਾ ਕਿ ਮੈਂ ਬਹੁਤ ਅੱਛਾ ਕਰ ਸਕਦੀ ਹਾਂ ਉਸ 'ਚ ਵੀ।
ਤੁਹਾਡੀ ਹੈ ਇੱਛਾ ਇੱਦਾਂ ਦੇ ਰੋਲ?
ਬਹੁਤ ਬਹੁਤ ਨੈਗੇਟਿਵ ਬਹੁਤ, ਕਿਉਂਕਿ ਮਤਲਬ ਸਾਰੇ ਨਾ ਇੱਕ ਉਹ ਜਿੱਦਾਂ ਵੀ ਕਾਮੇਡੀ ਦੇਖ ਦੇਖ ਕੇ ਹੀ ਉਹ ਬਸ ਇੱਕ ਹੀ ਚੀਜ਼ ਦਾ ਉਹ ਟੈਗ ਜਿਹਾ ਲੱਗ ਜਾਂਦਾ ਨਾ, ਉਹ ਮਜ਼ਾ ਨਹੀਂ ਆਉਂਦਾ ਯਾਰ। ਇੱਕ ਆਰਟਿਸਟ ਨੂੰ ਹੁੰਦਾ ਕਿ ਵੀ ਯਾਰ ਮੇਰੇ ਜਿੰਨੇ ਵੀ ਸ਼ੇਡਸ ਹੈ ਨਾ, ਮੇਰੇ ਉਹ ਦਿਖਣੇ ਚਾਹੀਦੇ ਆ, ਹੈ ਨਾ।
ਫਿਲਹਾਲ ਇੱਕ ਗੱਲ ਕਹਿਣਾ ਚਾਹੂੰਗੀ, ਤੁਹਾਡੇ ਸ਼ੇਡਸ ਦੇ ਪਿੱਛੇ ਜਿਹੜੀ ਤੁਹਾਡੀ ਅੱਖਾਂ ਆ ਨਾ, ਬਹੁਤ ਸੋਹਣੀਆਂ, ਤੁਸੀਂ ਪਤਾ ਨਹੀਂ ਕਿਉਂ ਲੁਕਾਈਆਂ ਹੋਈਆਂ, ਕੀ ਗੱਲ ਹੈ?
ਨਹੀਂ ਨਹੀਂ, ਮੈਂ ਲੁਕਾਈਆਂ ਨਹੀਂ ਹੋਈਆਂ, ਐਕਚੁਅਲੀ ਥੋੜ੍ਹਾ ਲਾਈਟ ਦੇ ਕਰਕੇ ਹੀ ਮੈਂ।
ਅਸੀਂ ਲਾਈਟ ਘਟਾ ਦਿੰਦੇ ਆ, ਤੁਸੀਂ ਗੱਲ।
ਨਹੀਂ ਨਹੀਂ, ਉਹ ਪਤਾ ਕੀ, ਪਿਛਲੇ ਦੋ ਤਿੰਨ ਦਿਨਾਂ ਤੋਂ ਮੈਂ ਸੋ ਨਹੀਂ ਪਾਈ ਮਤਲਬ, ਤੇ ਇਸ ਲਈ ਉਹ ਫਿਰ ਲਾਈਟਸ ਤੋਂ ਜ਼ਿਆਦਾ ਇਰੀਟੇਸ਼ਨ ਹੁੰਦੀ, ਮੈਂ ਇਸ ਲਈ, ਵਰਨਾ ਤੁਸੀਂ ਕਦੇ ਵੀ ਦੇਖ ਲਓ ਮੈਂ ਨਹੀਂ ਲਗਾਉਂਦੀ। ਪਰ ਹੁਣ ਪਹਿਲੇ ਪਹਿਲੇ ਨਾ ਮੈਂ ਕਾਫੀ ਮਤਲਬ ਆਰਟਿਸਟ ਨੂੰ ਜਦੋਂ ਦੇਖਦੀ ਸੀ ਕਿ ਮੈਂ ਕਿਹਾ ਯਾਰ ਇਹ ਕਿਉਂ ਐਨਕਾਂ ਜਿਹੀਆਂ ਲਾ ਲਾ ਕੇ, ਹੈ ਨਾ।
ਨਹੀਂ ਨਹੀਂ, ਮੈਂ ਤੁਹਾਨੂੰ ਉਸ ਵੇ ਨਹੀਂ ਬੋਲਣ ਦੀ, ਮੈਂ ਵਾਕਈ ਤੁਹਾਡੀ ਅੱਖਾਂ ਦੀ ਤਾਰੀਫ ਕਰਨਾ ਚਾਹੁੰਦੀ ਹਾਂ, ਬਹੁਤ ਸੋਹਣੀਆਂ ਅੱਖਾਂ।
ਅੱਛਾ, ਹਾਏ ਯਾਰ, thank you, thank you ਯਾਰ। ਨਹੀਂ, ਮੈਨੂੰ ਵੈਸੇ ਹੋਰ ਵੀ ਬੜੇ ਉਹਨਾਂ ਨੇ ਕਿਹਾ ਹੈ ਕਿ ਅੱਖਾਂ ਬੜੀਆਂ ਸੋਹਣੀਆਂ।
ਤੁਹਾਡਾ ਜਵਾਬ ਕੀ ਹੁੰਦਾ?
ਫਿਰ ਮੇਰਾ ਹੀ ਹੁੰਦਾ, ਸ਼ਰਮ ਆ ਜਾਂਦੀ ਉਹਨੂੰ।
ਤੁਸੀਂ ਗਾਂਹ ਤੋਂ ਤੁਹਾਨੂੰ ਕੋਈ ਕਹੂਗਾ ਨਾ ਤੁਹਾਡੀ ਅੱਖਾਂ ਬਹੁਤ ਸੋਹਣੀਆਂ, ਕਿਉਂਕਿ ਗਹਿਰੀਆਂ ਵੀ ਬਹੁਤ ਲੱਗਦੀਆਂ ਤੁਸੀਂ।
ਮਰ ਜਾਓ ਡੁੱਬ ਕੇ।
ਜੋ ਇਹਨਾਂ ਚ ਨਹੀਂ, ਤੁਸੀਂ ਮਾਝੇ ਵਾਲੀ, ਮਾਝੇ ਵਾਲੇ ਦੇ ਹੋ ਹੈ ਨਾ, ਤੁਹਾਡੇ ਮਾਝੇ ਵਾਲੀ ਬੋਲੀ ਤੁਸੀਂ ਮੈਨੂੰ ਬਹੁਤ ਵਧੀਆ ਲੱਗਦੀ ਤੁਹਾਡੀ ਬੋਲੀ ਹੈ ਨਾ। ਮੈਂ ਚਾਹੂੰਗੀ ਇੱਕ ਡਾਇਲੌਗ ਹੋ ਜਾਵੇ ਕੋਈ ਪੰਜ- ਮਾਝੇ ਉੱਧਰ ਦੀ ਬੋਲੀ ਦਾ।
ਮੈਂ ਕਰਨ ਕੀ ਡਿਆ ਹੈ, ਹੈਂ ਇਹ ਮੇਰੀਆਂ ਡੇਲਿਆਂ ਵੱਲ ਵੇਖੀ ਜਾਣ ਡਿਆ ਵਾਂ, ਮਰਨਾ ਹੀ ਡੁੱਬ ਕੇ।
ਸੋਹਣੇ ਬੜੇ ਆ।
ਹੁਣ ਸੋਹਣੀ ਬੜੀ ਤੇ ਹੁਣ ਫਿਰ ਮੈਂ ਕੀ ਕਰਾਂ ਫਿਰ? ਮੇਰੇ ਮੰਮੀ ਡੈਡੀ ਨੂੰ ਪੁੱਛ ਜਾ ਕੇ, ਜਿਨ੍ਹਾਂ ਨੇ ਮੈਨੂੰ ਏਡੀ ਸੋਹਣੀ ਬਣਾਇਆ ਵਾ।
ਪੁੱਛ ਲਵਾਂਗੇ, ਨਾਲ ਉਹਨਾਂ ਨੂੰ ਇਹ ਵੀ ਪੁੱਛਾਂਗੇ ਕਿ ਇਹਨਾਂ ਨੂੰ ਕਿਉਂ ਇੰਨਾ ਕੁੱਟਦੇ ਰਹੇ ਹੋ, ਹੈ ਨਾ।
ਫਿਰ ਉਹਨਾਂ ਨੇ ਕਹਿਣਾ ਕਿ ਅਸੀਂ ਤੁਹਾਡੇ ਕੋਲ ਹੁੰਦੀ ਨਾ, ਤੁਸੀਂ ਡਬਲ ਕੁੱਟਣਾ ਸੀ ਇਹਨੂੰ, ਇੰਨੀ ਸ਼ਰਾਰਤਾਂ ਕਰਦੀ।
ਤੇ ਸੱਚੀ ਬਹੁਤ ਅਹ, ਸ਼ੈਤਾ ਸ਼ੈਤਾਨ ਸੀਗੇ ਕਿ ਹਿਲਤੀ ਸੀ?
ਨਹੀਂ, ਮਤਲਬ ਵੈਸੇ ਹੀ ਸ਼ਰਾਰਤਾਂ, ਮਤਲਬ ਮੇਰੇ ਮੇਰੇ ਮਤਲਬ ਮੰਮੀ ਨੇ ਮੰਮੀ ਨੇ ਮੇਰਾ ਨਾਮ ਪਾਇਆ ਹੁੰਦਾ ਸੀ ਕਿ ਤੜਫਨੀ ਮਿੱਟੀ ਲੱਗੀ ਹੋਈ ਇਹਨੂੰ, ਤੜਫਨੀ ਮਿੱਟੀ। ਹਾਂ ਵੀ ਹਰ ਵੇਲੇ ਤੜਫਦੀ ਰਹਿਣਾ, ਤੜਫਦੀ ਰਹਿਣਾ, ਕੰਡੇ ਲੱਗੇ ਹੋਏ ਹੈ ਕਿ ਮਤਲਬ ਕਿ ਤੜਫ ਤੜਫ ਕੇ ਜਿਸ ਤਰ੍ਹਾਂ ਮਤਲਬ ਡਾਂਸ। ਜੇ ਮੈਂ ਸੱਚੀ ਮੈਂ ਮਤਲਬ ਪਹਿਲੇ ਬਚਪਨ 'ਚ ਸਭ ਤੋਂ ਪਹਿਲੇ ਮੇਰਾ ਪੈਸ਼ਨ ਸੀ ਡਾਂਸ, ਉਸ ਤੋਂ ਬਾਅਦ ਫਿਰ ਹੋ ਗਿਆ ਸਿੰਗਿੰਗ। ਉਹ ਕਿਉਂ ਕਿ ਮੈਨੂੰ ਇੱਕ ਵਾਰੀ ਘਰਦਿਆਂ 'ਚੋਂ ਇਸ ਤਰ੍ਹਾਂ ਅਸੀਂ ਅੰਤਾਕਸ਼ਰੀ ਖੇਲ ਰਹੇ ਸੀ, ਕਾਫੀ ਛੋਟੀ ਸੀ ਮੈਂ, ਅਤੇ ਇੱਦਾਂ ਹੀ ਮੇਰੇ ਜਿਹੜੇ ਵੱਡੇ ਜਿੱਦਾਂ ਮਤਲਬ ਭੂਆ, ਚਾਚੇ, ਤਾਏ, ਉਹ ਸਾਰੇ ਗਾ ਰਹੇ ਸੀਗੇ ਅਤੇ ਵਿੱਚੋਂ ਜਿੱਦਾਂ ਮੈਂ ਵੀ ਛੋਟੀ ਜਿਹੀ ਨੇ ਹੈ ਨਾ ਗਾਣਾ ਗਾ ਤਾ ਅਤੇ ਸਾਰੇ ਇੱਦਾਂ ਹੱਸੇ ਕਿ ਜਿੱਦਾਂ ਨਾ ਮੈਂ ਕੋਈ ਵੱਖਰਾ ਹੀ ਕੋਈ ਰਾਗ ਕੱਢ ਦਿੱਤਾ ਹੋਵੇ। ਅਤੇ ਮੈਨੂੰ ਉਹ ਫਿਰ ਉਹ ਗੱਲ ਦਿਲ 'ਤੇ ਇੰਨੀ ਲੱਗੀ ਨਾ, ਮੈਂ ਕਿਹਾ ਅੱਛਾ ਵੀ ਸਾਰੇ ਇੱਦਾਂ ਹੱਸੇ ਕਿ ਮੈਂ ਜਿੱਦਾਂ ਨੀਟੂ ਸ਼ਟਰਾਂ ਵਾਲੇ ਵਾਂਗੂ ਗਾ ਤਾ ਹੋਵੇ। ਫਿਰ ਮੈਂ ਇਸ ਕਰਕੇ ਸੋਰੀ ਉਸਤਾਦ ਜੀ, ਅਤੇ ਇਸ ਕਰਕੇ
ਸੋਨੂ ਸਿੱਧੂ ਵਾਲਾ।
ਓਏ ਹੋਏ ਹੋਏ, ਉਹ ਤੇ ਉਹ ਤੇ ਚਲੋ ਅਲੱਗ ਹੀ, ਉਹ ਤੇ ਉਹ ਤੇ ਤੇਰਾ ਵੀ ਤੇ ਪਿਆਰ ਵੀ ਤੇ ਆਨਾ ਵੀ ਤੇ ਕੀਤਾ ਵੀ ਤੇ ਹੈਗਾ ਹੈ ਨਾ।
ਕੀ ਹਾਲ ਚਾਲ ਜੀ ਦੋਸਤੋ, ਹੈਗਾ ਨਾ ਫੱਕਰ ਬੰਦਾ ਯਾਰ, ਫੱਕਰ ਬੰਦਾ।
ਹਾਂ ਹਾਂ, ਪਰ ਬਹੁਤ ਬੰਦਾ ਬਹੁਤ ਵਧੀਆ ਹੈ ਨਾ। ਅਤੇ ਫਿਰ ਇਸ ਲਈ ਕਿ ਬਈ ਮੈਂ ਸਿੱਖਿਆ, ਸੀਰੀਅਸਲੀ ਮੈਂ ਸਿੱਖਿਆ, ਮੈਂ ਗ੍ਰੈਜੂਏਟ ਹਾਂ ਮਿਊਜ਼ਿਕ 'ਚ।
ਫਿਰ ਤੁਸੀਂ ਗਾਣਾ ਸਿੱਖਿਆ ਹੈ ਨਾ?
ਹਾਂ,
ਤੁਸੀਂ ਕਿੱਥੋਂ ਪੜ੍ਹੇ ਹੋ?
ਮੈਂ ਬਹੁਤ ਕਿਤੇ ਪੜ੍ਹੀ ਹਾਂ,
ਜੇ ਅੰਮ੍ਰਿਤਸਰ ਦੀ ਗੱਲ ਕਰੀ ਕਰੀਏ ਕਿੱਥੋਂ ਕਿੱਥੋਂ ਪੜ੍ਹੇ ਹੋ?
ਮੈਂ ਬੜੇ ਸਕੂਲ, ਬੜੇ ਕਾਲਜ ਬਦਲੇ ਆ, ਕਿਉਂਕਿ ਜਿੱਦਾਂ ਹੀ ਮੈਂ ਜਦੋਂ ਛੋਟੀ ਸੀ ਨਾ, ਉਹ ਮੇਰੀ ਮੈਨੀਫੈਸਟੇਸ਼ਨ ਇੰਨੀ ਤੇਜ਼ ਸੀ ਨਾ, ਮੈਂ ਕਿਸੇ ਵੀ ਸਕੂਲ ਕਾਲਜ ਅੱਗੇ ਰਸ਼ ਵੇਖ ਕੇ ਲੰਘ ਜੇ ਨਿਕਲ ਜਾਣਾ ਨਾ, ਮੈਂ ਕਹਿਣਾ ਹਾਏ ਹਾਏ ਇੱਥੇ ਪੜ੍ਹਨਾ ਹੀ ਮੈਂ, ਇੱਕ ਦਿਨ ਵੇਖੀ ਇੱਥੇ ਵੀ ਪੜ੍ਹਨਾ।
ਕਿਉਂ
ਤੋ ਇਸ ਕਰਕੇ ਫਿਰ ਪਤਾ ਨਹੀਂ ਕੀ ਉਹ, ਹਾਂ ਉਹ ਉਹ ਕੁਦਰਤੀ ਉਹ ਮੇਰਾ ਚੇਂਜ ਹੀ ਹੁੰਦਾ ਹੀ ਨਹੀਂ। ਹਾਂ,
ਤੁਸੀਂ ਵਾਕਈ ਬਹੁਤ ਸੋਹਣਾ ਗਾਉਂਦੇ ਹੋ। ਮੈਂ ਚਾਹੂੰਗੀ ਦੋ ਲਾਈਨਾਂ, ਤੁਸੀਂ ਪਹਿਲੇ ਕਿਸੇ ਨੂੰ interview 'ਚ ਸੁਣਾ ਕੇ ਗਏ ਹੋ ਗੀਤ, ਉਹ ਤੋਂ ਅਲੱਗ ਜਿਹੜਾ ਤੁਹਾਡਾ ਫੇਵਰੇਟ, ਕੋਈ ਹੋਰ ਫੇਵਰੇਟ ਹੋਵੇਗੀ।
ਹੋਰ ਫੇਵਰੇਟ ਸੁਣਾ ਦਿੰਦੇ ਹਾਂ। ਕੋਈ ਫੇਵਰੇਟ ਦੱਸੀ ਮੇਰਾ, ਮੇਰਾ ਭਰਾ ਖਲੋਤਾ ਪਿੱਛੇ, ਮੈਂ ਉਹਨੂੰ ਪੁੱਛਦੀ ਵੀ ਕੋਈ ਫੇਵਰੇਟ ਦੱਸੀ ਆਪਣਾ। ਲੈ ਤੂੰ ਆਪਣਾ ਦੱਸ ਦੇ ਫਿਰ ਕੀ।
ਆਪਣਾ ਦੱਸ ਦਿਓ, ਉਹਦਾ ਆਪਣਾ ਤੇ ਦੱਸ ਚੁੱਕੇ।
ਤੇਰੇ ਬਿਨ ਸਾਨੂੰ ਸੋਹਣਿਆ ਕੋਈ ਹੋਰ ਨਹੀਂ ਲੱਭਣਾ, ਜੋ ਦੇਵੇ ਰੂਹਾਂ ਨੂੰ ਸਕੂਨ, ਚੁੱਕੇ ਜੋ ਨਖਰਾ ਮੇਰਾ। ਵੇ ਮੈਂ ਸਾਰੇ ਘੁੰਮ ਕੇ ਵੇਖਿਆ, ਅਮਰੀਕਾ, ਰੂਸ, ਮਲੇਸ਼ੀਆ, ਨਾ ਕਿਤੇ ਵੀ ਕੋਈ ਫਰਕ ਸੀ, ਹਰ ਕਿਸੇ ਦੀ ਕੋਈ ਸ਼ਰਤ ਸੀ। ਕੋਈ ਮੰਗਦਾ ਮੇਰਾ ਸੀ ਸਮਾਂ, ਕੋਈ ਹੁੰਦਾ ਸੂਰਤ ਤੇ ਫਿਦਾ, ਕੋਈ ਮੰਗਦਾ ਮੇਰੀ ਸੀ ਵਫਾ, ਨਾ ਮੰਗਦਾ ਮੇਰੀਆਂ ਬਲਾਂ। ਕੀ ਤੇਰੇ ਬਿਨ ਹੋਰ ਨਾ ਕਿਸੇ ਮੰਗਣੀ ਮੇਰੀਆਂ ਬਲਾਂ।
Thank you.
ਜਿੰਨੀ ਬਿਊਟੀਫੁਲ ਸੋਲ ਹੋ, ਉਨਾ ਹੀ ਸੋਹਣਾ ਗਾਉਂਦੇ ਵੀ ਹੋ, ਹੈ ਨਾ? ਬਾਬਾ ਜੀ ਤੁਹਾਡੇ ਤੇ ਆਪਣਾ ਹੱਥ ਜਿਹੜਾ ਹੈ ਹਮੇਸ਼ਾ ਮਿਹਰ ਭਰੇ ਰੱਖਣ ਔਰ ਤੁਸੀਂ ਹਮੇਸ਼ਾ ਜਿਹੜੇ ਲੋਕਾਂ ਨੂੰ ਹਸਾਓ, ਜਿਹੜੇ ਸ਼ੇਡ ਤੁਸੀਂ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਹੋ ਆਪਣੀ ਐਕਟਿੰਗ ਦੇ, ਉਹ ਵੀ ਜਲਦ ਤੋਂ ਜਲਦ ਦਿਖਾਓ। Thank you so much ਸਾਨੂੰ ਆਪਣਾ ਸਮਾਂ ਦੇਣ।
Thank you thank you thank you thank you.
ਸੋ ਇਸ ਸੰਸਾਰ ਨਾਲ neha dayal, ਉਮੀਦ ਕਰਦੇ ਹਾਂ ਗੱਲਬਾਤ ਵਧੀਆ ਲੱਗੀ ਹੋਵੇਗੀ ਐਂਡ ਪਲੀਜ਼ ਨੇਹਾ ਦੇ ਕੰਮ ਨੂੰ ਅੱਗੇ ਤੁਸੀਂ ਬਹੁਤ ਪਿਆਰ ਕਰਦੇ ਹੋ, ਹੋਰ ਐਪਰੀਸ਼ੀਏਟ ਕਰੋ ਤਾਂ ਕਿ ਅਸੀਂ ਇਹਨਾਂ ਦੇ ਹੋਰ ਜਿਹੜੇ ਰੰਗ ਹੈਗੇ ਆ ਕਿਰਦਾਰਾਂ ਦੇ ਬੇਸ ਤੇ, ਉਹ ਵੇਖ ਸਕੀਏ। Thank you so much Neha.
Thank you, thank you Neha, thank you Neha, thank you.
Thank ਦੋ ਨੇਹਾ, ਨੇਹਾ ਸਕੁਅਰ।
<laughs>
ਓਕੇ ਜੀ, thank you so much.